ਇੱਕ ਤੁਸੀਂ ਗੋਲੀਆਂ ਬਣਾ ਕੇ ਖਾਣੀਆਂ ਨੇ ਸਿਰਫ 15 ਦਿਨ, ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਖਿਲਾਓ। ਇੱਕ ਸਾਲ ਵਾਸਤੇ ਤੁਹਾਡਾ ਬੀਮਾ ਹੋ ਜੂ। ਇੱਕ ਸਾਲ ਤੁਹਾਨੂੰ ਕਿਹੜੀਆਂ ਬਿਮਾਰੀਆਂ ਨਹੀਂ ਲੱਗਣਗੀਆਂ, ਫੋੜੇ ਫਿੰਸੀਆਂ ਨਹੀਂ ਹੋਣਗੇ, ਬੁਖਾਰ ਨਹੀਂ ਚੜੂਗਾ। ਕਿ ਜਿਨ੍ਹਾਂ ਨੂੰ ਬਾਰ-ਬਾਰ ਬੁਖਾਰ ਹੋ ਜਾਂਦਾ ਜਾਂ ਬਾਰ-ਬਾਰ ਟਾਈਫਾਇਡ ਹੁੰਦਾ, ਬਾਰ-ਬਾਰ ਬੁਖਾਰ ਚੜ੍ਹ ਜਾਂਦਾ, ਕਦੇ ਚਮੜੀ ਰੋਗ ਹੋ ਗਿਆ, ਕਦੇ ਕੀ ਹੋ ਗਿਆ, ਕਦੇ ਕੀ ਹੋ ਗਿਆ, ਇਮਿਊਨਿਟੀ ਕਮਜ਼ੋਰ ਹੈ, ਮਤਲਬ ਰੋਗ ਪ੍ਰਤੀਰੋਧਕ ਸ਼ਕਤੀ ਘੱਟ ਹੈ, ਸਾਰਿਆਂ ਵਾਸਤੇ ਇਹ ਸਿਰਫ 15 ਦਿਨ ਤੁਸੀਂ ਗੋਲੀਆਂ ਬਣਾ ਕੇ ਖਾ ਲੈਣੀਆਂ ਨੇ, ਤੁਸੀਂ ਇੱਕ ਸਾਲ ਵਾਸਤੇ ਰੋਗਾਂ ਤੋਂ ਬਚ ਜਾਓਗੇ। ਇੱਥੋਂ ਤੱਕ ਕਿ ਕੈਂਸਰ ਵਰਗੇ ਭਿਆਨਕ ਰੋਗ ਵੀ ਤੁਹਾਡੇ ਨੇੜੇ ਨਹੀਂ ਆ ਸਕਦੇ। ਡੇਂਗੂ, ਮਲੇਰੀਆ ਮਲੂਰੀਆ ਤਾਂ ਬਿਲਕੁਲ ਨੇੜੇ ਨਹੀਂ ਆਊਗਾ। ਇੱਕ ਸਾਲ ਤੁਸੀਂ ਰੋਗਾਂ ਤੋਂ ਬਚੇ ਰਹੋਗੇ। ਪਹਿਲਾਂ ਮੈਂ ਵੀਡੀਓ ਪਾਈ ਹੈ, ਸਾਡਾ ਇਹ ਅਜਮੈਸੀ ਫਾਰਮੂਲਾ ਮੇਰੇ ਪਿਤਾ ਜੀ ਦਾ, ਆਯੁਰਵੇਦਾਚਾਰੀਆਂ ਦਾ, ਵਿਦਵਾਨਾਂ ਦਾ ਜਾਂਚਿਆ ਪਰਖਿਆ ਫਾਰਮੂਲਾ। ਬਹੁਤ ਲੋਕ ਇਹਦੇ ਨਾਲ ਲਾਭ ਉਠਾ ਚੁੱਕੇ ਨੇ, ਬਹੁਤ ਨੇ ਕਰਿਆ। ਜਿਨ੍ਹਾਂ ਨੇ ਕਰਿਆ ਮੈਨੂੰ ਦੱਸਦੇ ਨੇ, ਮੇਰਾ thanks ਕਰਦੇ ਨੇ ਮੈਨੂੰ ਫੋਨ ਕਰਕੇ ਵੀ ਸਾਨੂੰ ਇਹ ਫਾਰਮੂਲਾ ਦੱਸਿਆ, ਅਸੀਂ ਸਾਲ ਭਰ ਰੋਗਾਂ ਤੋਂ ਬਚੇ ਰਹੇ, ਹੁਣ ਵੀ ਬਚੇ ਹੋਏ ਹਾਂ, ਹੁਣ ਦੁਬਾਰੇ ਫੇਰ ਕਰਾਂਗੇ। ਬਹੁਤ ਨੇ ਦੱਸਿਆ। ਸੋ ਇਹ ਕਰੋ ਤੁਸੀਂ, ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ, ਐਂਡ ਤੱਕ ਦੇਖਿਓ ਤੇ ਸ਼ੇਅਰ ਜ਼ਰੂਰ ਕਰਿਓ। 9 ਅਪ੍ਰੈਲ 2024 ਨੂੰ, 2024 ਦੇ ਵਿੱਚ 9 ਅਪ੍ਰੈਲ ਨੂੰ ਇੱਕ ਚੇਤਰ ਸੁਦੀ ਏਕਮ ਨਵਾਂ ਸਾਲ ਸ਼ੁਰੂ ਹੋਣਾ, ਚੇਤਰ ਸੁਦੀ ਏਕਮ ਤੋਂ। ਉਸ ਦਿਨ ਤੋਂ ਤੁਸੀਂ ਇਹ ਗੋਲੀਆਂ ਸ਼ੁਰੂ ਕਰਨੀਆਂ ਨੇ। ਉਸ ਤੋਂ ਪਹਿਲਾਂ ਪਹਿਲਾਂ ਬਣਾ ਕੇ ਰੱਖ ਲਵੋ, 15 ਦਿਨ ਖਾ ਲਓ, ਬੱਚਿਆਂ ਨੂੰ ਵੀ ਖਵਾ ਦਿਓ। ਹੈਰਾਨ ਮੰਨ ਜਾਓ, ਇੱਕ ਸਾਲ ਤੁਹਾਨੂੰ ਰੋਗ ਹੀ ਨਹੀਂ ਲੱਗੂਗਾ ਕੋਈ ਡਾਕਟਰ। ਸਤਿ ਸ਼੍ਰੀ ਅਕਾਲ, ਮੈਂ ਚਰਨ ਕਮਲ ਸਿੰਘ, ਓਲਡ ਆਯੁਰਵੇਦਾ ਧੂਰੀ ਤੋਂ, ਸੰਤ ਗੋਬਿੰਦ ਦਾਸ ਆਯੁਰਵੈਦਿਕ ਸੇਵਾ ਸੰਸਥਾ ਵੱਲੋਂ ਅੱਜ ਇੱਕ ਹੋਰ ਵੀਡੀਓ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਇਆ। ਇੱਕ ਸਾਲ ਵਾਸਤੇ ਰੋਗਾਂ ਤੋਂ ਬਚਣ ਦਾ ਤੁਹਾਡਾ ਬੀਮਾ ਹੋ ਜਾਣਾ। 15 ਦਿਨ ਵਾਸਤੇ ਤੁਸੀਂ ਗੋਲੀਆਂ ਖਾਣੀਆਂ ਨੇ ਇੱਕ ਬਣਾ ਕੇ, ਤੇ ਕੀ ਕੁਛ ਇਹਦੇ ਵਿੱਚ ਪੈਣਾ ਤੇ ਵੀਡੀਓ ਦੇ ਵਿੱਚ ਕਲੀਅਰ ਕਰਨਾ ਹੁੰਦਾ ਵੀ ਫਾਰਮੂਲਾ ਕਿੱਥੋਂ ਆਇਆ, ਕਿਉਂ ਇਹ ਕੰਮ ਕਰੂਗਾ ਤੇ ਇਹਦੇ ਪਿੱਛੇ ਕੀ ਦੇਣਾ, ਕਿਹਦੀ ਦੇਣਾ। ਨਹੀਂ ਤਾਂ ਬਹੁਤ ਕੁਝ ਮੈਂ ਵੀ ਬੋਲੀ ਜਾਵਾਂ, ਦੱਸੀ ਜਾਵਾਂ ਤੁਹਾਨੂੰ, ਤੁਸੀਂ ਬਣਾ ਕੇ ਖਾ ਲਓ, ਕੋਈ ਫਾਇਦਾ ਨਾ ਕਰੇ। ਉਹਦਾ ਫਾਇਦਾ ਕੀ ਆ? ਕਈ ਵਾਰੀ ਮੇਰੇ ਸੱਜਣ ਪਿਆਰੇ ਮਿੱਤਰ ਕਹਿੰਦੇ ਨੇ ਵੀ ਫਟਾਫਟ ਸਮਝਾਇਆ ਕਰੋ ਜੀ, ਬਸ ਟੂ the point ਦੱਸ ਕੇ ਵੀ ਆਹ ਕਰ ਲਓ, ਆਹ ਖਾ ਲਓ, ਬਸ ਗੱਲ ਖਤਮ। ਇੱਦਾਂ ਕੋਈ ਫਾਇਦਾ ਨਹੀਂ ਹੈਗਾ ਦੱਸਣ ਦਾ। ਜਿਹਨੂੰ ਮੇਰੇ ਬਾਰੇ ਪਤਾ ਹੀ ਨਹੀਂ ਹੈਗਾ ਵੀ ਕੌਣ ਆ ਮੈਂ, ਪਿੱਛੇ ਕੀ ਮੇਰੇ ਤਜਰਬਾ ਹੈਗਾ ਮੇਰੇ ਪਿਤਾ ਜੀ ਦਾ, ਸਾਡੇ ਗੁਰੂਆਂ ਦਾ, ਆਯੁਰਵੇਦ ਦੇ ਵਿਦਵਾਨਾਂ ਦਾ ਤਜਰਬਾ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਦਾ, ਤੁਸੀਂ ਤਾਂ ਹੀ ਉਹਨੂੰ ਬਣਾ ਕੇ ਖਾਓਗੇ। ਨਹੀਂ YouTube Facebook 'ਤੇ ਬਹੁਤ ਕੁਛ ਆਉਂਦਾ ਵੀ ਮੈਂ ਥੋੜ੍ਹਾ ਜਿਹਾ ਦੱਸਤਾ ਤੁਹਾਨੂੰ, ਤੁਸੀਂ ਬਣਾ ਕੇ ਖਾ ਲਿਆ, ਤੁਹਾਨੂੰ ਕੋਈ ਨੁਕਸਾਨ ਹੋ ਜੇ। ਪਹਿਲਾਂ ਉਸ ਤੋਂ ਪਹਿਲਾਂ ਬੰਦੇ ਨੂੰ ਜਾਣਿਆ ਕਰੋ ਵੀ ਇਹਦੇ ਪਿੱਛੇ ਤਜਰਬਾ ਹੈ ਕੋਈ ਕਿ ਨਾ ਹੈ। ਅਤੇ ਹੁਣ ਵੀਡੀਓ ਤੁਸੀਂ ਦੇਖਿਓ ਐਂਡ ਤੱਕ ਅਤੇ ਦੱਸਦਾ ਤੁਹਾਨੂੰ ਫਾਰਮੂਲਾ। ਇੱਕ ਸਾਲ ਰੋਗ ਨਹੀਂ ਲੱਗਣਗੇ, ਇੱਥੋਂ ਤੱਕ ਕਿ ਕੈਂਸਰ ਨਹੀਂ ਹੋ ਸਕਦਾ। ਆਪਣੇ punjab ਦੇ ਵਿੱਚ ਆਪਣੇ ਕਿੰਨਾ ਜ਼ਿਆਦਾ ਕੈਂਸਰ ਵੱਧ ਰਿਹਾ, ਕੈਂਸਰ ਤੋਂ ਵੀ ਬਚ ਜਾਓਗੇ। ਬਹੁਤ ਲੋਕ ਕੈਂਸਰ ਤੋਂ ਬਚਣਗੇ ਇਹਦੇ ਨਾਲ। ਸ਼ੇਅਰ ਜ਼ਰੂਰ ਕਰਿਓ, ਪਰ ਇਹਦੇ ਵਿੱਚ ਸ਼ਰਤਾਂ ਨੇ ਇੱਕ ਦੋ। ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਖਾਓ ਤੁਸੀਂ, ਸਵੇਰੇ ਮਤਲਬ ਉੱਠਣ ਸਾਰ ਹੀ ਸੂਰਜ ਚੜ੍ਹਨ ਤੋਂ ਪਹਿਲਾਂ ਉੱਠੋ ਅਤੇ ਕੇਸੀ ਇਸ਼ਨਾਨ ਕਰਕੇ, ਨਹਾ ਧੋ ਕੇ, ਫਰੈਸ਼ ਹੋ ਕੇ ਫਿਰ ਇਹ ਗੋਲੀ ਨੂੰ ਖਾਣਾ।
ਠੀਕ ਹੈ ਜੀ, ਇਹ ਗੋਲੀਆਂ ਬਣਨਗੀਆਂ ਤੁਹਾਡੀਆਂ, ਚਾਹੇ ਤਾਂ 30 ਬਣਾ ਲਓ, ਅਗਰ ਸਾਈਜ਼ ਤੁਹਾਨੂੰ ਵੱਡਾ ਲੱਗੇ 15 ਬਣਨਗੀਆਂ, ਨਹੀਂ ਤਾਂ 15 ਖੁਰਾਕਾਂ ਨੇ, ਮਤਲਬ 15 ਦਿਨ ਖਾਣੀਆਂ ਨੇ, 15 ਖੁਰਾਕਾਂ ਨੇ ਇਹਦੀਆਂ। ਅਗਰ ਗੋਲੀ ਤੁਹਾਨੂੰ ਵੱਡੀ ਲੱਗਦੀ ਆ ਤਾਂ 15 ਤੋਂ 30 ਗੋਲੀਆਂ ਕਰ ਲਿਓ, ਮਤਲਬ ਕਹਿਣ ਦਾ ਫਿਰ ਦੋ ਖਾਧੀਆਂ ਜਾਣਗੀਆਂ ਸਵੇਰੇ। ਤੇ ਜੇ 15 ਬਣ ਗਈਆਂ ਗੋਲੀਆਂ ਤਾਂ ਫਿਰ ਇੱਕ ਖਾ ਲਿਓ ਸਵੇਰੇ, ਜੇ ਗੋਲੀ ਵੱਡੀ ਲੱਗੀ ਤੁਹਾਨੂੰ ਫਿਰ, ਨਹੀਂ 30 ਬਣਾ ਲਿਓ, ਫਿਰ ਦੋ ਖਾਣੀਆਂ ਨੇ ਰੋਜ਼। ਸਵੇਰੇ ਖਾਲੀ ਪੇਟ ਪਾਣੀ ਨਾਲ ਖਾਣੀਆਂ ਨੇ 15 ਦਿਨ। 15 ਦਿਨ ਕੋਈ ਖੱਟੀ ਚੀਜ਼ ਨਹੀਂ ਖਾਣੀ, ਕੋਈ ਤਲੀ ਹੋਈ ਚੀਜ਼ ਨਹੀਂ ਖਾਣੀ, ਕੋਈ ਬਾਹਰਲਾ ਨਹੀਂ ਖਾਣਾ, ਥੋੜ੍ਹਾ ਪਰਹੇਜ਼ ਰੱਖਣਾ। ਹੁਣ ਕੀ ਕੁਛ ਲੈਣਾ ਤੁਸੀਂ ਨੋਟ ਕਰ ਲਓ, ਕਾਪੀ ਪੈਨ ਲੈ ਲਓ, ਧਿਆਨ ਨਾਲ ਨੋਟ ਕਰ ਲਓ, ਸ਼ੇਅਰ ਕਰ ਦਿਓ। ਸੋ ਨਿੰਮ ਦੇ ਪੱਤੇ ਲੈਣੇ ਆ 75, ਕਾਲੀ ਮਿਰਚਾਂ ਲੈਣੀਆਂ ਨੇ 75, ਕਾਲੀ ਤੁਲਸੀ ਦੇ ਪੱਤੇ ਲੈਣੇ ਆ 75। ਕਾਲੀ ਤੁਲਸੀ ਨਹੀਂ ਮਿਲਦੀ, ਦੂਜੀ ਹਰੀ ਤੁਲਸੀ ਲੈ ਲਓ 75, ਤੇ ਕੱਚੀ ਹਲਦੀ ਲੈਣੀ ਆ 15 ਗ੍ਰਾਮ। ਹੁਣ ਕੱਚੀ ਹਲਦੀ ਕਿਹਨੂੰ ਕਹਿੰਦੇ ਆਪਾਂ? ਜਿਹੜੀ ਕੱਚੀ ਹਲਦੀ ਆ, ਦੇਖੋ ਮੇਰੇ ਹੱਥ 'ਚ ਆ, ਮੈਂ ਰੱਖੀ ਹੋਈ ਹੈ ਇੱਥੇ, ਇਹ ਕੱਚੀ ਹਲਦੀ ਹੈ। ਦੇਖੋ, ਦੇਖੋ, ਤਾਜ਼ੀ ਕੱਚੀ ਹਲਦੀ ਹੈ ਨਾ, ਇਹ ਹਲਦੀ ਲੈਣੀ ਆ ਕੱਚੀ ਤਾਜ਼ੀ, ਜਿਹੜੀ ਸਬਜ਼ੀ ਵਾਲੀ ਦੁਕਾਨ ਤੋਂ ਮਿਲ ਜਾਂਦੀ ਆ। ਸੋ ਕੱਚੀ ਹਲਦੀ ਹੋ ਗਈ ਆਪਣੀ 15 ਗ੍ਰਾਮ, ਕਾਲੀ ਤੁਲਸੀ ਹੋ ਗਈ 75 ਪੱਤੇ ਤੁਲਸੀ ਦੇ, ਕਾਲੀਆਂ ਮਿਰਚਾਂ 75 ਹੋ ਗਏ, ਜਿਹੜੀ ਕਾਲੀਆਂ ਮਿਰਚਾਂ ਨੇ ਉਹਦੇ ਨਗ 75, ਅਤੇ ਨਿੰਮ ਦੇ ਪੱਤੇ 75, ਤਾਜ਼ੇ ਨਿੰਮ ਦੇ ਪੱਤੇ। ਸੋ ਇੱਕ ਗਲੋਏ ਲੈਣੀ ਆ 30 ਗ੍ਰਾਮ। ਗਲੋਏ ਜਿਹੜੀ ਚੜ੍ਹੀ ਹੁੰਦੀ ਆ, ਚਾਹੇ ਨਿੰਮ ਤੇ ਚੜ੍ਹੀ ਹੋਵੇ, ਕਿਸੇ ਹੋਰ ਪੇੜ ਤੇ ਚੜ੍ਹੀ ਹੋਵੇ ਚਾਹੇ, ਤੇ 30 ਗ੍ਰਾਮ ਗਲੋਏ ਲੈਣੀ ਆ। ਸਾਰੀਆਂ ਚੀਜ਼ਾਂ ਨੂੰ ਲੈ ਕੇ ਚੰਗੀ ਤਰ੍ਹਾਂ ਸਾਫ਼ ਸੁਥਰੀਆਂ ਧੋ ਸਵਾਰ ਕੇ ਰੱਖ ਲਵੋ। ਇੱਕ ਲਓ ਤੁਸੀਂ ਪੱਥਰ ਦਾ ਕੁੰਡਾ। ਪੱਥਰ ਦਾ ਕੁੰਡਾ ਚਟਨੀ ਕੁੱਟਣ ਵਾਸਤੇ ਤੁਹਾਡੇ ਘਰਾਂ 'ਚ ਹੁੰਦਾ। ਸੋ ਜਿਨ੍ਹਾਂ ਕੋਲ ਪੱਥਰ ਦਾ ਕੁੰਡਾ ਨਹੀਂ ਹੈਗਾ, ਕੋਈ ਦੂਜਾ ਕੁੰਡਾ ਸੋਟਾ ਲੈ ਲਓ ਜਿਹੜਾ ਮਿਲਦਾ, ਨਹੀਂ ਫਿਰ ਮਿਕਸੀ 'ਚ ਪੀਸ ਲਿਓ, ਫਿਰ ਹੋਰ ਕੀ ਹੋ ਸਕਦਾ। ਇਹਨੂੰ ਲੈ ਕੇ ਪੱਥਰ ਦੇ ਕੁੰਡੇ ਦੇ ਵਿੱਚ ਪਾਓ। ਪਹਿਲਾਂ ਜਿਵੇਂ ਕਾਲੀਆਂ ਮਿਰਚਾਂ ਨੂੰ ਰਗੜ ਲਓ, ਫੁੱਟ ਜਾਣਗੀਆਂ। ਫਿਰ ਉਸ ਤੋਂ ਬਾਅਦ ਜਿਵੇਂ ਤੁਲਸੀ ਦੇ ਪੱਤੇ ਹੋ ਗਏ, ਉਹ ਪਾ ਲਓ, ਉਹਨੂੰ ਰਗੜ ਲਓ। ਫਿਰ ਵਿੱਚ ਤੁਸੀਂ ਹਲਦੀ ਪਾ ਲਓ, ਹਲਦੀ ਨੂੰ ਭੰਨ ਲਓ, ਵਿੱਚ ਰਗੜ ਲਓ, ਰਗੜੀ ਜਾਊਗੀ। ਪੱਤੇ ਨਿੰਮ ਦੇ ਹੋ ਗਏ, ਉਹਨੂੰ ਗਲੋਏ ਪਾ ਲਓ 30 ਗ੍ਰਾਮ, ਤੇ ਗਲੋਏ ਪਾ ਕੇ ਉਹਨੂੰ ਚੰਗੀ ਤਰ੍ਹਾਂ ਰਗੜੋ। ਜਦੋਂ ਮੁਲਾਇਮ ਹੋ ਗਿਆ, ਰਗੜਿਆ ਗਿਆ, ਉਸ ਤੋਂ ਬਾਅਦ ਇਹਦੀਆਂ ਗੋਲੀਆਂ ਕਰ ਲੈਣੀਆਂ ਨੇ। ਜਿਵੇਂ ਮਟਰ ਦੇ ਦਾਣੇ ਜਿੱਡੀਆਂ ਗੋਲੀਆਂ ਵੱਟ ਲਓ, ਵੀ ਤੁਹਾਡੇ ਗਲੇ 'ਚ ਸੌਖੀ ਲੰਘ ਜੇ। ਗੋਲੀਆਂ ਵੱਟ ਕੇ ਰੱਖ ਲਓ। ਜੇ ਤੁਹਾਨੂੰ ਗੋਲੀਆਂ 15 ਬਣਾਓ ਪਹਿਲਾਂ ਤਾਂ, ਅਗਰ 15 ਗੋਲੀਆਂ ਤੁਹਾਨੂੰ ਜ਼ਿਆਦਾ ਵੱਡੀ ਲੱਗਦੀ ਹੈ ਗੋਲੀ, ਫਿਰ 15 ਦੀ ਬਜਾਏ ਤੁਸੀਂ 30 ਕਰ ਲਿਓ, ਇੱਕ ਚੋਂ ਦੋ ਗੋਲੀਆਂ ਬਣਾ ਲਿਓ। ਤੇ ਇਸ ਤਰ੍ਹਾਂ ਤੁਸੀਂ ਇਹਦੇ ਗੋਲੀਆਂ ਕਰ ਲੈਣੀਆਂ ਨੇ, 15 ਦਿਨ ਖਾਣੀਆਂ ਨੇ, ਸਵੇਰੇ ਖਾਲੀ ਪੇਟ ਉੱਠ ਕੇ, ਸੂਰਜ ਚੜ੍ਹਨ ਤੋਂ ਪਹਿਲਾਂ ਕੇਸ਼ੀ ਇਸ਼ਨਾਨ ਕਰਕੇ। ਜਿਹੜਾ ਬਿਮਾਰ ਆ, ਕੀ ਕਹਿਣਾ, ਚਲੋ ਨਹੀਂ ਨਹਾ ਸਕਦਾ, ਅਦਰਵਾਈਜ਼ ਤੁਸੀਂ ਨਹਾ ਕੇ ਸਵੇਰੇ ਇਸ਼ਨਾਨ ਕਰਕੇ ਫਰੈਸ਼ ਹੋ ਕੇ ਇਹ ਗੋਲੀਆਂ ਦਾ ਸੇਵਨ ਕਰਨਾ 15 ਦਿਨ। ਆਪਣਾ ਸਿਮਰਨ ਭਜਨ ਕਰਕੇ, ਆਪਣਾ ਰੱਬ ਦਾ ਨਾਮ ਲੈ ਕੇ ਇਹ ਗੋਲੀਆਂ ਨੂੰ ਖਾਣਾ ਤੇ ਬਹੁਤ ਹੀ ਵਧੀਆ ਦਾ ਰਿਜ਼ਲਟ ਮਿਲਣਗੇ। ਜਿਹੜਿਆਂ ਨੇ ਖਾਧੀਆਂ ਨੇ, ਉਹਨਾਂ ਰਿਜ਼ਲਟ ਲੈ ਰਹੇ ਨੇ ਦਾ। ਇੱਕ ਸਾਲ ਮੈਂ ਤੁਹਾਨੂੰ ਦੱਸਤਾ ਬੀਮਾ ਹੋ ਜੂ ਰੋਗਾਂ ਤੋਂ ਬਚਣ ਦਾ। ਇੱਕ ਸਾਲ ਤੁਹਾਨੂੰ ਕੋਈ ਵੀ ਰੋਗ ਨਹੀਂ ਲੱਗੂਗਾ। ਇੱਕ ਸਾਲ ਵਾਸਤੇ ਰੋਗਾਂ ਤੋਂ ਬਚ ਜਾਓਗੇ, ਨਾ ਫੋੜਾ ਫਿੰਸੀ ਹੋਵੇ, ਨਾ ਬੁਖਾਰ ਹੋਵੇ, ਨਾ ਟਾਈਫਾਇਡ ਹੋਵੇ, ਤੇ ਇੱਥੋਂ ਤੱਕ ਕਿ ਕੈਂਸਰ ਵਰਗੇ ਭਿਆਨਕ ਰੋਗ ਵੀ ਨੇੜੇ ਨਹੀਂ ਆਉਂਦੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।